ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ canada ਦੇ ਛੱਬੀ intakes ਦੇ ਵਿੱਚ ਮਈ ਔਰ september intake. ਸੋ ਇਹਦੇ ਬਾਰੇ ਬਹੁਤ ਮਹੱਤਵਪੂਰਨ updates ਅੱਜ ਦੇ ਨਾਲ ਦਾ ਵੀਜ਼ਾ ਆਫਿਸ ਤੋਂ ਸੁਨੇਹਾ ਮੈਡਮ ਸਾਂਝਾ ਕਰਨਗੇ। ਸੁਨੇਹਾ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਕਰਿਓ ਪੂਰੀ clarity.
Canada study visa twenty twenty-six intake ਦੀ ਗੱਲ ਕਰੀਏ, ਕੁਝ ਸਟੂਡੈਂਟਸ ਨੇ ਮਈ intake ਅਪਲਾਈ ਕੀਤਾ ਹੈ, ਕੁਝ ਨੇ september intake ਕੀਤਾ ਹੈ। ਮੈਟਰ ਕਰਦਾ ਹੈ ਕਿ ਕਿਹੜਾ ਤੁਹਾਡਾ ਕੋਰਸ ਹੈਗਾ, ਕਿਹੜੇ intake 'ਚ ਅਵੇਲੇਬਲ ਆ। ਸੋ ਫੰਡਿੰਗ ਲਈ ਅੱਜ ਇਹ ਸ਼ੋਅ ਰਹੇਗਾ, ਕਿਉਂਕਿ ਸਟਿਲ ਸਟੂਡੈਂਟਸ ਨੂੰ ਬਹੁਤ ਕਨਫਿਊਜ਼ਨ ਆ ਕਿ ਫੰਡਸ ਦੀ requirement ਕਿੰਨੀ ਆ, ਕਿੱਦਾਂ ਫੰਡ ਸ਼ੋ ਕਰਨੇ ਆ, ਕੀ ਫੰਡ ਸ਼ੋ ਕਰਨੇ ਜ਼ਰੂਰੀ ਆ ਔਰ ਕੀ ਅਗਰ ਤੁਹਾਡੀ ਰਿਫਿਊਜ਼ਲ ਫੰਡਸ ਕਰਕੇ ਆਈ ਹੈ ਤਾਂ ਤੁਹਾਨੂੰ ਰੀਅਪਲਾਈ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਸੋ ਸਭ ਤੋਂ ਪਹਿਲੇ ਫੰਡਸ ਕਿੰਨੇ ਚਾਹੀਦੇ ਆ? ਫੰਡਸ ਚਾਹੀਦੇ ਆ ਜਿੰਨੀ ਸਾਡੀ ਨੈਕਸਟ fees ਹੈਗੀ ਆ। ਅਗਰ ਤੁਸੀਂ ਬਹੁਤ ਜ਼ਿਆਦਾ, ਕਿਉਂਕਿ ਸਟੂਡੈਂਟਸ ਕੁਐਸਚਨਿੰਗ ਕਰਦੇ ਆ ਲਾਈਵ ਦੇ ਵਿੱਚ, ਮੈਮ ਅਸੀਂ ਤਾਂ ਪੱਚੀ ਲੱਖ ਦੇ ਫੰਡ ਸ਼ੋ ਕਰਤੇ ਜਾਂ ਚਾਲੀ ਲੱਖ ਦੇ ਫੰਡ ਸ਼ੋ ਕਰਤੇ, ਉਹਦੇ ਨਾਲ ਵੀਜ਼ੇ ਤੇ ਕੋਈ ਉਹਦੇ ਨਾਲ ਵੀਜ਼ਾ ਨਹੀਂ ਆ ਜਾਣਾ। ਨਾਰਮਲ ਜੀ ਆਪਣੀ ਫੰਡਿੰਗ ਸ਼ੋ ਕਰੋ ਜਿੰਨੀ ਤੁਹਾਡੀ ਨੈਕਸਟ fees ਹੈਗੀ ਆ। Then ਤੁਹਾਡਾ ਉਹਦਾ ਸੋਰਸ ਆਫ ਇਨਕਮ ਬਹੁਤ ਇੰਪੋਰਟੈਂਟ ਆ। ਸੋ ਘੱਟ ਤੋਂ ਘੱਟ ਤੁਹਾਡੇ ਪੈਰੈਂਟਸ ਦੀ ਜਿਹੜੀ ਦਸ ਤੋਂ ਬਾਰਾਂ ਲੱਖ ਦੀ ਆਈਟੀਆਰ ਹੋਣੀ ਜ਼ਰੂਰੀ ਆ। ਕੋਸ਼ਿਸ਼ ਕਰੋ ਕਿ ਚੌਦਾਂ ਲੱਖ ਹੋਵੇ ਔਰ ਇਸ time ਤਾਂ ਵੈਸੇ ਵੀ ਟੈਕਸ ਨਹੀਂ ਹੈਗਾ, ਤਾਂ ਛੇ ਦੀ ਤੁਸੀਂ ਆਪਣੇ ਮਦਰ ਦੀ, ਅਗਰ ਫਾਦਰ ਦੀ ਆਈਟੀਆਰ ਹੈਗੀ ਆ, ਮਦਰ ਦੀ ਪੇ ਕਰਕੇ ਤੁਸੀਂ ਈਜ਼ੀਲੀ ਕਰ ਸਕਦੇ ਹੋ। ਸਪੈਸ਼ਲੀ ਜਿਹੜੇ ਲੋਕ ਇਹ ਸ਼ੋਅ ਸੁਣ ਰਹੇ ਹੋ, ਜਿਨ੍ਹਾਂ ਨੇ ਆਉਣ ਵਾਲੇ time ਦੇ ਵਿੱਚ ਵੀ ਆਪਣੀ ਐਪਲੀਕੇਸ਼ਨਸ ਲਗਾਉਣੀ ਆ, ਮੇਰੀ ਪੈਰੈਂਟਸ ਨੂੰ ਐਡਵਾਈਸ ਆ ਕਿ ਆਈਟੀਆਰ ਜ਼ਰੂਰ ਭਰੋ। ਹੁਣ ਸਿਰਫ ਪੈਸੇ ਤੁਹਾਡੇ ਕੋਲ ਹੈਗੇ ਆ ਤਾਂ ਤੁਸੀਂ ਆਪਣਾ ਬੱਚਾ ਬਾਹਰ ਕਿਸੇ ਵੀ ਕੰਟਰੀ 'ਚ ਨਹੀਂ ਭੇਜ ਸਕਦੇ ਆਉਣ ਵਾਲੇ time. ਸੋ ਆਪਣੀ ਆਈਟੀਆਰਸ ਦਿਖਾਓ। ਉਸ ਤੋਂ ਇਲਾਵਾ ਹੁਣ ਫੰਡਿੰਗ ਕਿੱਦਾਂ ਸ਼ੋ ਕਰਨੀ ਆ? ਫੰਡਿੰਗ ਉਹਨਾਂ ਨੇ, ਅਗਰ ਤੁਸੀਂ ਆਈਆਰਸੀਸੀ ਦੀ ਅਪਡੇਟ ਪੜੋ, ਉਹਦੇ ਵਿੱਚ ਸੀਗਾ ਕਿ ਚਾਰ ਮੰਥ ਦੀ ਮੇਨਟੇਨ ਬੈਂਕ ਸਟੇਟਮੈਂਟ ਚਾਹੀਦੀ ਆ। ਸੋ ਉਹਦੇ ਵਿੱਚ ਕੀ ਆ ਕਿ ਹੁਣ ਜਿਹਨੇ ਮੇ intake ਵੀ ਕਰਨਾ, ਤਾਂ ਅਗਰ ਤੁਸੀਂ ਕੀ ਕਰੋ ਕਿ ਨਵੇਂ ਪੈਸੇ ਪਾਣੇ ਆ ਤਾਂ ਪੰਜ ਦਸ ਲੱਖ ਰੁਪਇਆ ਪਾ ਕੇ ਉਸ ਤੋਂ ਬਾਅਦ ਆਪਣੀ ਰੋਟੇਸ਼ਨ ਚਲਾਈ ਜਾਓ, ਕਿਉਂਕਿ ਸਟੇਟਮੈਂਟ ਤਾਂ ਤੁਹਾਨੂੰ ਉਦਣ ਚਾਹੀਦੀ ਹੈ ਜਿੱਦਣ ਤੁਸੀਂ ਆਪਣੀ ਐਮਬੈਸੀ ਫਾਈਲ ਲਾਂਚ ਕਰਨੀ ਹੈ। ਤਾਂ ਸਾਰਿਆਂ ਕੋਲ ਹੁਣ ਤਿੰਨ ਚਾਰ ਮਹੀਨੇ ਹੈਗੇ ਆ, ਚਾਹੇ ਅਗਲਿਆ ਤੁਸੀਂ ਮੇ intake ਜਾਂ september intake ਅਪਲਾਈ ਕਰਨਾ। ਇੱਕ ਤਾਂ ਇਹ ਰਸਤਾ ਹੈਗਾ ਵਾ। ਦੂਸਰਾ, ਤੁਸੀਂ ਐਫਡੀਜ਼ ਦਿਖਾ ਸਕਦੇ ਆ ਔਰ ਅਗਰ ਐਫਡੀਜ਼ ਨੂੰ ਵੀ ਉਹ ਲਿਕੁਇਡ ਹੀ ਕਾਊਂਟ ਕਰਦੇ ਆ, ਜ਼ਿਆਦਾ ਹੌਚ-ਪੌਚ ਨਾ ਕਰੋ। ਔਰ ਦੂਜੀ ਗੱਲ, ਸਭ ਨੂੰ ਲੱਗਦਾ ਕਿ ਅਸੀਂ ਅਗਰ ਸੀਏ ਰਿਪੋਰਟ ਮਤਲਬ ਲਗਾਉਂਦੇ ਆ, ਸੀਏ ਰਿਪੋਰਟ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸੀਏ ਰਿਪੋਰਟ ਦੇ ਵਿੱਚ ਤੁਸੀਂ ਸਗੋਂ ਆਪਣੇ ਐਸੈਟ ਸਾਰੇ ਦਿਖਾਣੇ ਸ਼ੁਰੂ ਕਰ ਦਿੰਦੇ ਹੋ ਕਿ ਵੈਲਿਊਏਸ਼ਨਸ ਪ੍ਰਾਪਰਟੀ ਦੀ, ਵਹੀਕਲਸ ਦੀ। ਦੇਖੋ, ਅਗਰ ਤੁਸੀਂ ਇੱਕ ਅਕਾਊਂਟ 'ਚ ਪੈਸੇ ਜਾਂ ਦੋ ਅਕਾਊਂਟ 'ਚ ਤੁਹਾਡੇ ਪੈਸੇ ਆ ਨਾ, ਤੁਸੀਂ ਆਪਣੀ ਕਵਰਿੰਗ letter 'ਚ ਲਿਖ ਰਹੇ ਹੋ ਆਹ ਸਾਡਾ ਸੋਰਸ ਆਫ ਇਨਕਮ ਆ, ਆਹ ਪੈਸੇ ਆ, that's it. Otherwise ਤੁਸੀਂ ਲਿਖੋਗੇ ਕੰਸਰਨ ਵਿਦ ਸੀਏ ਰਿਪੋਰਟ, ਉਹ ਸੀਏ ਰਿਪੋਰਟ ਛੱਤੀ ਚੀਜ਼ਾਂ ਹੈਗੀਆਂ, ਉਹਨੂੰ ਉਹਨਾਂ ਕੋਈ ਮੈਟਰ ਹੀ ਨਹੀਂ ਹੈਗਾ। ਸੋ ਸੀਏ ਰਿਪੋਰਟ ਦੀ ਕੋਈ ਜ਼ਰੂਰਤ ਨਹੀਂ ਹੈ, ਸਿਰਫ ਆਪਣੇ ਫੰਡਸ ਦਿਖਾਓ। ਐਂਡ ਲਾਸਟ ਐਂਡ ਲੀਸਟ ਕਿ ਅਗਰ ਤੁਹਾਡੀ ਰਿਫਿਊਜ਼ਲ ਫੰਡਸ ਕਰਕੇ ਆਈ ਹੈ, ਕਿਉਂਕਿ ਇਹ ਕਾਮਨ ਰੀਜ਼ਨ ਆ, ਉਹ ਅਗਰ ਤੁਹਾਡੇ ਫੰਡਸ ਕਰਕੇ ਰਿਫਿਊਜ਼ਲ ਆਈ ਆ ਬਟ ਤੁਹਾਡੀ ਪ੍ਰੋਫਾਈਲ ਅੱਛੀ ਹੈ, ਪਰਸੈਂਟੇਜ ਅੱਛਾ ਹੈ, ਲੈਂਗੁਏਜ ਟੈਸਟ ਅੱਛਾ ਹੈ, ਤੁਹਾਡਾ ਕੋਰਸ ਸਹੀ ਹੈ, ਤਾਂ ਡੈਫੀਨੇਟਲੀ ਉਹਨੂੰ ਰੀਅਪਲਾਈ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਗੱਲ ਕਰਕੇ ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਕੋਈ ਸਵਾਲ ਹੈ ਉਹ ਪੁੱਛੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.